ਸ਼ਹਿਰਤਾ ਪ੍ਰੈਸ ਵੈਲਫੇਅਰ ਸੁਸਾਇਟੀ ਨੇ ਪੱਤਰਕਾਰਾਂ ਦੀ ਆੜ ਦੇ ਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਪੱਤਰਕਾਰ ਦੀਪਕ ਭੰਡਾਰੀ ਦਾ ਫੂਕਿਆ ਪੁਤਲਾ ਪੱਤਰਕਾਰਾਂ ਦੇ ਪਵਿੱਤਰ ਪੇਸ਼ੇ ਨੂੰ ਕਿਸੇ ਵੀ ਕੀਮਤ ਤੇ ਬਦਨਾਮ ਨਹੀਂ ਹੋਣ ਦੇਵਾਂਗੇ ਪੱਤਰਕਾਰਾਂ ਵੱਲੋਂ ਦੀਪਕ ਭੰਡਾਰੀ ਨਾਲ ਸੰਬੰਧਿਤ ਹਸਪਤਾਲਾਂ ਦੇ ਡਾਕਟਰਾਂ ਦੀ ਵੀ ਹੋਵੇਗੀ ਉੱਚ ਪੱਧਰੀ ਜਾਂਚ ਦੀਪਕ ਭੰਡਾਰੀ ਵੱਲੋਂ ਬਣਾਈ ਗਈ ਪ੍ਰਾਪਰਟੀ ਤੇ ਵੀ ਜਾਂਚ ਕੀਤੀ ਜਾਵੇਗੀ ਉਨਾਂ ਨੇ ਕਿਹਾ ਕਿ ਹਸਪਤਾਲਾਂ ਦੇ ਡਾਕਟਰਾਂ ਦੀ ਵੀ ਜਾਂਚ ਕੀਤੀ ਜਾਵੇਗੀ ਜੋ ਉਹਨਾਂ ਸਮੇਂ ਸਮੇਂ ਤੇ ਪੱਤਰਕਾਰ ਦੀਪਕ ਭੰਡਾਰੀ ਇੰਟਰਵਿਊਜ਼ ਲੈ ਕੇ ਪਬਲਿਕ ਸਿਟੀ ਕਰਦਾ ਸੀ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੈ ਜੀ ਦੇਖੋ ਜੀ ਬੀਤੇ ਦਿਨੀ ਇੱਕ ਸੀਨੀਅਰ ਪੱਤਰਕਾਰ ਅਮਰਸਾ ਦੇ ਦੀਪਕ ਭੰਡਾਰ ਜੀ ਉਹਨਾਂ ਕੋਲ ਨਸ਼ੀਲੀਆਂ ਗੋਲੀਆਂ ਭਾਰੀ ਮਾਤਰਾ ਵਿੱਚ ਬਰਾਮਦ ਹੋਈਆਂ ਉਸ ਦੇ ਰੋਸ ਵਿੱਚ ਅੱਜ ਸਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅਰਪਾ ਸਿੰਘ ਪੰਗੂ ਸਰਪ੍ਰਸਤ ਰੇਸ਼ਮ ਸਿੰਘ ਜੀ ਜਨਰ ਸੈਕਟਰੀ ਸਰਵਜਨ ਸਿੰਘ ਦਾਵਾ ਜੀ ਦੀ ਅਗਵਾਈ ਹੇਠ ਇਹ ਪੁਤਲਾ ਸਾਡੇ ਚੌਂਕ 'ਚ ਫੁਕਿਆ ਗਿਆ ਜੀ ਇਹ ਪੱਤਰਕਾਰ ਦੀ ਆੜ ਵਿੱਚ ਪੱਤਰਕਾਰਾਂ ਨੂੰ ਬਦਨਾਮ ਕਰ ਰਹੇ ਇਹ ਜਿਹੜੀਆਂ ਇਹੋ ਜਿਹੇ ਕਾਲੀਆਂ ਭੇਡਾਂ ਪੱਤਰਕਾਰੀ ਦੇ ਵਿੱਚ ਹੈਗੀਆਂ ਜਿਹੜਾ ਆਪਣਾ ਨਜਾਇਜ਼ ਨਜਾਇਜ਼ ਕੰਮ ਕਰ ਰਹੀਆਂ ਆ ਉਹ ਜਿਹੜੀ ਆ ਉਹਦੇ ਵਿੱਚ ਸਮੂਹ ਪੱਤਰਕਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਆ ਦੇਖੋ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਫਰਦ ਜੋ ਚਲਾਈ ਮੁਹਿੰਮ ਦੀ ਛਲਾਂਗਾ ਕਰਦਾ ਆ ਉੱਥੇ ਮੈਂ ਭਗਵੰਤ ਮਾਨ ਸਰਕਾਰ ਤੋਂ ਪੁਸਕ ਕਮਿਸ਼ਨਰ ਅਮਰ ਸਾਹਿਬ ਤੋਂ ਮੰਗ ਕਰਦਾ ਆ ਕਿ ਪੱਤਰਕਾਰ ਦੀਪਕ ਭੜਨਾਰੀ ਜੀ ਦੇ ਜਿੰਨੇ ਵੀ ਸੋਰਸ ਹੈਗੇ ਆ ਜਿਨ੍ਹਾਂ ਦੀ ਉਹ ਆਪਣੇ ਚੈਨਲ ਤੇ ਹਸਪਤਾਲਾਂ ਦੇ ਡਾਕਟਰਾਂ ਦੀ ਇੰਟਰਵਿਊਸ ਕਰਦੇ ਸੀ ਉਹਨਾਂ ਦਾ ਵੀ ਜੇਕਰ ਨਿਰਪੱਖ ਜਾਂਚ ਕੀਤੀ ਜਾਵੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਸੱਚ ਜਰਾ ਆ ਲੋਕਾਂ ਦੇ ਸਾਹਮਣੇ ਆ ਸਕੇ ਜੋ ਲੋਕ ਪੱਤਰਕਾਰ ਦੀ ਆੜ ਹੇਠ ਇਹ ਗੈਰ ਕਾਨੂੰਨੀ ਇਹ ਕੰਮ ਕਰਦੇ ਆ ਨਸ਼ੀਲੀਆਂ ਗੋਲੀਆਂ ਵੇਚਦਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਪੰਗੋ ਪ੍ਰਧਾਨ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ ਅੱਜ ਜੋ ਪੁਤਲਾ ਦੇ ਸ ਜੋ ਫੂਕਿਆ ਗਿਆ ਉਹ ਇਸ ਤਰ੍ਹਾਂ ਕੇ ਵੇਖੋ ਜਿੱਥੇ ਮਾਂ ਜੋਗ ਭਾਰਤ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪਣੇ ਪੰਜਾਬ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਵੱਲੋਂ ਜਿਹੜੇ ਨਸ਼ਿਆਂ ਨੂੰ ਲੈ ਕੇ ਜੁੱਧ ਜਿਹੜਾ ਛੇੜਿਆ ਗਿਆ ਵਾ ਤੇ ਪੂਰਾ ਸੰਜੋਗ ਮਿਲ ਰਿਹਾ ਜਿਹੜੇ ਨਸ਼ੇ ਦਾ ਕੋਈ ਧੰਦਾ ਕਾਰੋਬਾਰ ਕਰ ਰਿਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦੇ ਘਰ ਵੀ ਟਾਏ ਜਾ ਰਹੇ ਨੇ ਤੇ ਅੱਜ ਇੱਕ ਬੜੀ ਮੜੀ ਮੰਨ ਭਾਗੀ ਇੱਕ ਘਟੜਾ ਵਾਪਰੀ ਆ ਜਿਹੜੇ ਪੱਤਰਕਾਰ ਭਾਈਚਾਰ ਅੰਬਰ ਸਾਡੇ ਚ ਨਮੋਸ਼ੀ ਵਾਲੀ ਵੱਡੀ ਗੱਲ ਆ ਉਹ ਅਸੀਂ ਇੱਕ ਸੀਨੀਅਰ ਪੱਤਰਕਾਰ ਸਾਡਾ ਦੀਪਕ ਬੰਦਾਰੀ ਬਣਾ ਸਾਡਾ ਜਿਹਦੇ ਕੋਈ ਆਸ ਨਹੀਂ ਸੀ ਹੈਗੀ ਜੋ ਅੱਜ ਇੱਕ ਕਲੰਕ ਲਾਤਾ ਉਸਨੇ ਪੱਤਰਕਾਰੀ ਦੇ ਆਪਣਾ ਪਵਿੱਤਰ ਪੇਸ਼ੇ ਨੂੰ ਉਹ ਮੈਂ ਉਹ ਨਾ ਭੁੱਲਣ ਵਾਲਾ ਆ ਵੇਖੋ ਇਨਸਾਨ ਜਦੋਂ ਬੰਦੇ ਵਰਤੀਏ ਫੇਰ ਪਤਾ ਲੱਗਦਾ ਵਾ ਜੋ ਕੁਝ ਹੋਇਆ ਜੋ ਪਰਚਾ ਦਰਜ ਹੋਇਆ ਇੱਕ ਦਵਾਈਆਂ ਵਾਲੀ ਜਿਹੜੀ ਕੰਪਨੀ ਚਲਾ ਰਿਆ ਸੀ ਠੀਕ ਹੈ ਕਾਰੋਬਾਰ ਕਰੋ ਸਭ ਨੂੰ ਕਰਾ ਚਾਹਨਾ ਚਾਹੀਦਾ ਏ ਉਸ ਦੀ ਆਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜਿਹੜਾ ਧੰਦਾ ਗੈਰ ਕਾਨੂੰਨੀ ਜਿਹੜਾ ਵਾ ਹਸਪਤਾਲਾਂ ਦੇ ਵਿੱਚ ਜੋ ਸਾਹਮਣੇ ਆਇਆ ਕੋ ਸਾਥੀਆਂ ਦੇ ਨਾਲ ਜੋ ਪਰਚਾ ਦਰਜ ਹੋਇਆ ਵਾ ਬੜੀ ਮੱਦ ਭਾਗੀ ਗੱਲ ਆ ਬੜੀ ਨਮੋਸ਼ੀ ਆ ਅੰਮ੍ਰਿਤਸਰ ਦੇ ਸਮੂਹ ਪੱਤਰਕਾਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਅੱਜ ਸ਼ਾਡਾ ਪ੍ਰੈਸ ਹੈਲਪਰ ਸੁਸਾਇਟੀ ਨੇ ਸਮੂਹ ਉਹਦੇ ਦਰਾਂ ਨੇ ਇੱਕ ਮੀਟਿੰਗ ਕੀਤੀ ਨਹੀਂ ਇਹ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਜਿਹੜੀਆਂ ਇਹ ਜੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੀ ਆੜ ਦੇ ਵਿੱਚ ਆਪਣਾ ਗੈਰ ਕਾਨੂੰਨੀ ਧੰਦਾ ਨਸ਼ੇ ਦਾ ਕਾਰੋਬਾਰ ਕਰ ਰਿਆ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਤੇ ਮੈਂ ਏ ਡੀਜੀਪੀ ਪੰਜਾਬ ਸਰ ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਕਮਿਸ਼ਨ ਸਾਹਿਬ ਆਪਣੇ ਅੰਮਰਸਰ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਜਿਹੜੀ ਆ ਪੁਲਿਸ ਦੇ ਨਾਲ ਸਰਕਾਰ ਦੇ ਨਾਲ ਖੜੀ ਹੈ ਜਿਹੜਾ ਇਹੋ ਜਿਹਾ ਕੋਈ ਇਹ ਭੇ ਕਾਲੀਆਂ ਭੇਡਾਂ ਜਿਹੜੀਆਂ ਇਹੋ ਜਿਹੀਆਂ ਬੜੀਆਂ ਹੋਈਆਂ ਨੇ ਜੇ ਕੋਈ ਕੰਮ ਕਰਦੀਆਂ ਨੇ ਗਲਤ ਅਸੀਂ ਤੁਹਾਡਾ ਸੰਜੋਗ ਕਰਾਂਗੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਦੇ ਅਸੀਂ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਅਸੀਂ ਚਾਹੁੰਦੇ ਹਾਂ ਇਹ ਦੀਪਕ ਭੰਡਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਬਾਕੀ ਇੱਕ ਗੱਲ ਹੋਰ ਦਸੀਏ ਕਈ ਵੀਰਾਂ ਦੇ ਮੈਨੂੰ ਫੋਨ ਆਏ ਆ ਹਸਪੀਟਲਾਂ ਦੇ ਵੀ ਆਏ ਆ ਕਈ ਪ੍ਰਸ਼ਾਸਨ ਦੇ ਵੀ ਆਏ ਆ ਇਹ ਕਹਿੰਦੇ ਬਹੁਤ ਬਲੈਕਮੇਲ ਕਰਦਾ ਸੀ ਇਹਦਾ ਰੇਟ ਹੁੰਦਾ ਸੀ 5 ਲੱਖ ਤੋਂ ਸ਼ੁਰੂ ਹੁੰਦਾ ਹੁੰਦਾ ਸੀ ਲੱਖ 1.5 ਲੱਖ 2 ਲੱਖ ਤੇ ਮੁੱਕ ਜਾਂਦਾ ਸੀ ਕਈ ਇੱਕ ਵੀਰ ਦੇ ਹੋਰ ਫੋਨ ਆਇਆ ਆਂਦਾ ਭਾਜ ਮੈਂ 4 ਲੱਖ ਰੁਪਈਆ ਇਸ ਬੰਦੇ ਨੂੰ ਅੱਜ ਤੋਂ 5 ਸਾਲ ਪਹਿਲਾਂ ਦਿੱਤਾ ਸੀ ਇਹ ਬਲੈਕਮੇਲ ਕਰਨ ਆਇਆ ਸੀ ਕਿ ਉਹ ਨਾਂ ਨਹੀਂ ਲੈ ਸਕਦੇ ਹਰੇ ਪਰਿਵਾਰ ਵਾਲੇ ਅਗਲੇ ਕਾਰੋਬਾਰ ਕਰ ਰਹੇ ਨੇ ਤੇ ਸੋ ਐਡਾ ਤਗੜਾ ਇੱਕ ਦੇਖਣ ਨੂੰ شریف ਬੰਦਾ ਲੱਗਦਾ ਸੀ ਪਰ ਬੋਲਣ ਚ ਮੈਨੂੰ ਕੋਈ ਜਜਕ ਨਹੀਂ ਆ ਖਫਣ ਬੰਨ ਕੇ ਤੁਰਿਆ ਵਾ ਜੇ ਪ੍ਰਧਾਨ ਪਰਹਾਵਾ ਨੇ ਬਣਾਇਆ ਜੇ ਪੱਤਰਕਾਰ ਕੋਈ ਗਲਤ ਕੰਮ ਕਰ ਰਿਹਾ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਸ਼ੈਡਾ ਪ੍ਰੈਸ ਵੈਲਫਰ ਸੋਸਾਇਟੀ ਪੱਤਰਕਾਰ ਦੇ ਪੁੱਤਰ ਪੇਸ਼ੇ ਨੂੰ ਬਦਨਾਮ ਨਹੀਂ ਹੋਣ ਦਵੇਗੀ ਪੱਤਰਕਾਰ ਸਾਥੀਓ ਬਿਲਕੁਲ ਜਾਜ ਦੀ ਮੰਗ ਕਰਦੇ ਆ ਸਰਕਾਰ ਕੋਲੋਂ ਕਿ ਜਿਹੜੇ ਇਹਨਾਂ ਦੀ ਇੱਕ ਪੂਰੀ ਜਾਂਚ ਕਰੋ ਇੱਕ ਮੈਂ ਡੀਪੀਐਸਓ ਸਾਹਿਬ ਨੂੰ ਅਪੀਲ ਕਰਦਾ ਵੀ ਅੰਮ੍ਰਿਤਸਰ ਦੇ ਜਿਹੜੇ ਵੀ ਪੱਤਰਕਾਰ ਵੀਰ ਆਪਣੇ ਕੰਮ ਕਰ ਰਹੇ ਨੇ ਉਹਨਾਂ ਦੀ ਡਿਟੇਲ ਹੋਣੀ ਬਹੁਤ ਜ਼ਰੂਰੀ ਆ ਕੋਈ ਭਾਵੇਂ ਆਪਣਾ ਚੈਨਲ ਚਲਾ ਰਿਹਾ ਆ ਰਾਈ ਨੰਬਰ ਨਾਲ ਜੁੜਿਆ ਕੋਈ ਜੈਲੋ ਕਾਰਡ ਆ ਉਹਦੀ ਲਿਸਟ ਰੱਖੋ ਉਹਦੀ ਇਹ ਜਾਂਚ ਵੀ ਕਰਾਓ ਇਹ ਬੰਦਾ ਕੀ ਕੰਮ ਕਰਦਾ ਕਿੱਦਾਂ ਭਾਵੇਂ ਮੈਂ ਕਿਉਂ ਨਾ ਆਵਾ ਸੋ ਜਾਂਚ ਜ਼ਰੂਰੀ ਹੈ ਜਿਹੜਾ ਨਸ਼ੇ ਦਾ ਜਿਹੜਾ ਕਿ ਕਲੰਕ ਲੱਗਾ ਵਾ ਇਹ ਮੈਨਾਂ ਵੀ ਇਹ ਬਖਸ਼ਯੋਗ ਨਹੀਂ ਬੰਦਾ ਹੈਗਾ ਇਸ ਕਰਕੇ ਤੇ ਕਾਰਵੇ ਜਿਹੜੇ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਲੰਬੀ ਗੱਲ ਹੋ ਜਾਣੀ ਆ ਇਹ ਵੇਖੋ ਹਸਪੀਟਲਾਂ ਦੀ ਸਭ ਤੋਂ ਵੱਧ ਇੰਟਰਵਿਊ ਕਰਦਾ ਸੀ ਹੁਣ ਡਿਟੇਲ ਕੱਢ ਕੇ ਤੁਸੀਂ ਵੀ ਦੇਖ ਸਕਦੇ ਆਪਣੇ ਭਰਾ ਫੇਸਬੁੱਕ ਦੀ ਖੋਲੋ ਜਿਹੜੇ ਡੀ ਡੀ 4 ਯੂ ਚੈਨਲ ਦਾ ਚਲਾ ਰਿਆ ਸੀ ਸਭ ਤੋਂ ਵੱਧ ਇੰਟਰੂ ਆ ਹਾਈਲਾਈਟ ਹਸਪੀਟਲ ਕਰਦੇ ਉਹਨਾਂ ਦੀ ਵੀ ਜਾਂਚ ਹੋਵੇ ਕਿ ਉਹ ਕਿਉਂ ਹੋ ਰਹੀਆਂ ਸੀ ਕੀ ਦਿੰਦੇ ਸੀ ਕੀ ਕਰਦੇ ਸੀ ਬਹੁਤ ਤਗੜਾ ਜਿਹੜਾ ਵਾ ਇਹ ਸਟਿੰਗ ਜਿਹੜਾ ਨਿਕਲਣਾ ਤੇ ਮੈਨੂੰ ਵਿਸ਼ਵਾਸ ਆ ਮਾਂ ਜੋ ਪੁਲਿਸ ਕਮਿਸ਼ਨਰ ਜੀ ਦੇ ਵੀ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਗੇ ਤੇ ਇਧਰ ਸਖਤ ਸਖ ਸਜ਼ਾ ਹੋਵੇ